ਹਾਂਜੀ, ਆਹ ਵੇਖੋ ਰੌਣਕਾਂ। ਤੇ ਕੱਲ ਪਰਸੋਂ ਮੈਂ ਚੈੱਕ ਕਰਦਾ ਸੀ, ਆਹ ਵੇਖੋ ਕਿੱਡੇ ਕਿੱਡੇ ਸਾਈਜ਼ ਹੋ ਗਏ ਇਹਨਾਂ ਦੇ, ਤੇ ਸਾਰੇ ਕੱਚੇ ਸੀ ਇਹ। ਇੱਕਦਮ ਹੀ ਦੇਖੋ ਇੱਕ ਦੋ ਦਿਨਾਂ ਦੇ ਵਿੱਚ ਕਿੰਨੇ ਸੋਹਣੇ ਪੱਕ ਕੇ ਸਾਰੇ, ਤੇ ਸਾਈਜ਼ ਬਹੁਤ ਵੱਡਾ ਹੋ ਗਿਆ। ਦੇਖੋ ਇੱਧਰ ਵੀ ਹੈਗੇ ਆ, ਸਾਰਾ ਬੂਟਾ ਭਰਿਆ ਪਿਆ। ਦੇਖੋ ਅੱਜ ਸ਼ਾਮ ਨੂੰ ਤੋੜਨੇ ਆ ਇਹਨਾਂ ਨੂੰ ਆਪਾਂ। ਆਹ ਵੇਖੋ ਇੱਧਰ ਰੰਗ ਕਿੰਨਾ ਸੋਹਣਾ ਇਹਨਾਂ ਦਾ, ਜਿਵੇਂ ਜਗਦਾ ਹੁੰਦਾ ਨਾ, ਬਲਬ ਜਗਦੇ ਆ ਜਿਵੇਂ, ਤੇ ਸਾਈਜ਼ ਬਹੁਤ ਵੱਡੇ ਵੱਡੇ ਲੱਗੇ ਹੋਣ। ਦੇਖੋ ਇਹ ਸਾਰਾ ਬੂਟਾ ਵੇਖੋ ਕਿਵੇਂ ਲੱਦਿਆ ਪਿਆ ਅਮਰੂਦਾਂ ਨਾਲ। ਆਹ ਚੀਜ਼ ਇੱਥੇ ਵੇਖਣ ਨੂੰ ਬਹੁਤ ਘੱਟ ਮਿਲਦੀ ਹੈ, ਬੂਟਾ ਅਮਰੂਦਾਂ ਦਾ ਹੋਵੇ, ਪੂਰਾ ਭਰਿਆ ਹੋਵੇ ਤੇ ਪੱਕੇ ਵੀ ਹੋਣ। ਤੇ ਆ ਵੇਖੋ, ਇਹ ਬੜੀ ਮਿਹਨਤ ਨਾਲ ਤਿਆਰ ਕੀਤਾ ਇਹਨੂੰ, ਬਹੁਤ ਜ਼ੋਰ ਲੱਗਾ ਇਹਨੂੰ ਤਿਆਰ ਕਰਨ ਤੇ ਆਪਣਾ, ਪਰ ਚਲੋ ਕਰਤਾ।